ਇਹਨਾਂ ਨੇ ਪੰਜਾਹ ਰਿੰਗ ਚੋਂ ਆਊਟ ਕਰੀਆਂ ਤਾਂ ਇੱਥੇ ਤੱਕ ਆਈਆਂ। ਇਹਨਾਂ ਨੇ ਅੱਗੇ ਫਾਰਮਾਂ ਦੀ ਸ਼ਾਨ ਬਣਨਾ। ਸੋ ਇਹੀ ਪਨੀਰੀ ਹੈ ਇੱਕ ਡੇਅਰੀ ਫਾਰਮ ਦੀ, ਇੱਥੋਂ ਹੀ ਸ਼ੁਰੂ ਹੋਣੀ ਗੱਲ, ਕਿਉਂਕਿ ਛੇ ਮਹੀਨੇ ਦਾ ਟਾਈਮ ਦਿੰਦੇ ਪਹਿਲਾਂ ਵੀ ਛੇ ਮਹੀਨੇ ਦੇ ਜਿੰਨਾ ਖਵਾ ਸਕਦੇ ਖਵਾ ਲਓ, ਉਹ ਤੋਂ ਬਾਅਦ ਸਿਰਫ ਮੇਨਟੇਨ ਕਰਨਾ। ਜੇ ਪਹਿਲੇ ਛੇ ਮਹੀਨੇ ਨਾ ਖਵਾ ਹੋਇਆ, ਫਿਰ ਚਾਹੇ ਘੀ 'ਚ ਕੱਢ ਦਿਓ, ਫਿਰ ਨਹੀਂ ਬਣਨਾ ਕੁਝ ਵੀ। ਸੋ ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਕੰਮ ਹੋਇਆ ਪੰਜਾਬ ਦੇ ਵਿੱਚ। ਬਰਥ ਤੋਂ ਲੈ ਕੇ ਤਿੰਨ ਮਹੀਨੇ ਦਾ ਇੱਕ ਪੀਰੀਅਡ ਹੁੰਦਾ, ਹੁਣ ਤੱਕ ਦਾ ਇੱਕ ਸਫ਼ਰ ਹੈ, ਇੱਕ ਪ੍ਰੋਟੋਕੋਲ ਹੈ, ਉਹਦੇ ਵਿੱਚ ਜਿਹੜੇ ਫਾਰਮਰ ਚੱਲਦੇ। ਦੋ ਬੱਚੀਆਂ ਬਾਹਰ ਆਈਆਂ, ਜਲਦੀ ਲੈ ਕੇ ਆਓ ਬਈ। ਸੋ ਬਾਈ ਤੋਂ ਚੌਵੀ ਮਹੀਨੇ ਦੇ ਵਿੱਚ ਬੱਚਾ ਲੈ ਲੈਣੇ ਆਪਾਂ। ਦੁੱਧ ਦਾ ਰਿਕਾਰਡ ਵੀ ਪਹਿਲਾਂ ਪੰਜਾਹ ਟਪਾ ਗਈਆਂ ਜੀ, ਪਹਿਲਾਂ ਪੰਜਾਹ ਲੀਟਰ ਕ੍ਰੋਸ ਕਰਦੀਆਂ। ਪਹਿਲੇ ਸੂਏ ਪੰਜਾਹ ਲੀਟਰ ਚੋਣਾ ਕੋਈ ਛੋਟੀ ਗੱਲ ਨਹੀਂ ਹੈ, ਪੰਜਾਹ ਤੋਂ ਪਲੱਸ ਦਾ ਰਿਕਾਰਡ ਹੈ ਜੀ। ਸੋ ਐਚ ਐਫ ਦੁੱਧ ਦੰਦ ਮਿਲਕ ਟੀਥ ਕੈਟਾਗਰੀ ਜੀ, H F milk teeth category ਦਾ ਇਹ ਕੰਪੀਟੀਸ਼ਨ ਹੈ। ਵਿੱਚ ਆ ਕੇ ਖੜੀਆਂ, ਬਹੁਤ ਬੱਚਿਆਂ ਨੂੰ ਮਾਤ ਦਿੰਦੀਆਂ ਹੋਈਆਂ ਇਹ ਪਹੁੰਚਿਆ। ਸਭ ਤੋਂ ਵੱਧ ਗਿਣਤੀ ਇਸ ਕੈਟਾਗਰੀ ਦੀ ਹੁੰਦੀ ਹੈ ਆਪਣੇ ਕੋਲ। ਦੋ ਸੈਮੀਫਾਈਨਲ ਤੇ ਤੀਜਾ ਫਾਈਨਲ।
ਜੱਜ ਸਾਹਿਬ ਆਪ ਗਾਈਡ ਵੀ ਕਰ ਰਹੇ ਆ। ਲਗਭਗ ਅਸੀਂ ਕਹਿ ਲਓ ਵੀ ਚਾਰ ਪੰਜ ਬੱਚੀਆਂ ਨੂੰ ਉਹਨਾਂ ਦੇ ਗਿੱਟਿਆਂ ਤੇ ਟੱਚ ਕਰਕੇ ਆਪਣੇ ਸ਼ੂਅ ਦੇ ਨਾਲ ਲੱਤਾਂ ਸਹੀ ਸਹੀ ਕਰਵਾ ਰਹੇ ਨੇ। ਤੇ ਸਾਰੇ ਪਾਰਟਿਸਪੈਂਟਸ ਬੇਨਤੀ ਹੈ ਕਿ ਆਪਣੇ ਜਾਨਵਰਾਂ ਨੂੰ ਪੂਰਾ ਪ੍ਰੋਪਰ ਫੋਰ ਚਾਰੇ ਪੈਰ ਪੂਰੇ ਸਕੇਅਰ ਵਿੱਚ ਖੜ ਕੇ ਬੱਚਿਆਂ ਨੂੰ ਖੜੀਆਂ ਕਰੋ। ਹੁਣ ਇਹਨਾਂ ਨੂੰ ਆਪਾਂ ਪੋਜੀਸ਼ਨ ਦੇਣੀ ਆ ਲਾਈਨ ਦੇ ਵਿੱਚ, ਚਾਰੇ ਪੈਰ ਪੂਰੇ ਸਹੀ, ਪੂਰੀ ਸਹੀ ਬੋਡੀ ਜਿਹੜਾ ਸਕੋਰ ਆ ਉਹਦਾ ਜਿਹੜਾ ਦਿਖੇ।
सो बहुत सारे हमारे दूसरी स्टेटों से भाई आए हैं, किसान भाई, उनको हम फिर एक बार welcome बोलते हैं। आज का ये जो कंपटीशन है, ये एच एफ मिल्क टीथ का कंपटीशन है। ये तीसरा राउंड है, इसका फाइनल राउंड है। दो सेमीफाइनल, ये बछड़ियाँ दो सेमीफाइनल जीत के फिर तीसरे फाइनल में पहुंची हैं। सफाई वाले तो आप इतने दूर से, कोई गुजरात से, कोई महाराष्ट्र से, कोई तमिलनाडु से यहाँ ये शो देखने आते हो। हम आपको एक बार फिर से welcome बोलते हैं। और ये तीसरा दिन है इस मेले का है, लास्ट दिन है तीसरा। तो पूरे दो दिन में ये जो P D F A का डेयरी एंड एग्री एक्सपो है, ये पूरे शानो शौकत से चल रहा है। आपने सभी मेले में देखा होगा, कोई ऐसी कंपनी डेयरी इंडस्ट्री की जो यहाँ ना पहुंची हो। कोई फार्मर इंडिया से जो भी डेयरी करता है, अग्रेसिवली करने वाले आदमी की बात करता हूँ, घर पे तो दो दो सबने बांध रखी है, जो अग्रेसिवली काम करना चाहता है वो यहाँ पहुंचा एक दिन के लिए, दो दिन के लिए। तो ये जो कंपटीशन है, ये बहुत ही महत्वपूर्ण कंपटीशन है, क्योंकि ये बछड़ियां ही आगे जाके अच्छी गाय बनेगी और फार्मों की शान बनेगी। तो इसको अभी चंद मिनटों में फाइनल करने जा रहे हैं जज साहब।
ਲਗਭਗ
फर्स्ट सेकंड थर्ड होने वाला है।
ਇਹ ਕੰਪੀਟੀਸ਼ਨ ਜੱਜ ਸਾਹਿਬਾਨ ਵਾਸਤੇ ਵੀ ਇੱਕ ਬੜਾ ਸਖਤ ਫੈਸਲੇ ਦੇ ਵਿੱਚੋਂ ਲੰਘਦਾ, ਕਿਉਂਕਿ ਸਾਰੇ ਐਨੀਮਲ ਏਡੇ ਵਧੀਆ ਹੁੰਦੇ ਆ, ਉਹਨਾਂ ਨੂੰ ਬਾਰ-ਬਾਰ ਤਾਂ ਹੀ ਤੋਰ ਕੇ ਦੇਖ ਰਹੇ ਆ ਵੀ ਇਹਨਾਂ ਨੂੰ ਇੱਕ ਦੋ ਨੰਬਰ ਕਿਵੇਂ ਦੇਣੇ ਆ। ਸੋ ਜਦੋਂ ਸਾਰੇ ਹੀ ਜਾਨਵਰ ਬਹੁਤ ਵਧੀਆ ਹੋਣ ਤੇ ਉਹ ਜੱਜ ਸਾਹਿਬਾਨ ਵਾਸਤੇ ਵੀ ਮੁਸ਼ਕਲ ਬਣ ਜਾਂਦੀ ਆ ਵੀ ਇਹਨਾਂ ਨੂੰ ਇੱਕ, ਦੋ, ਤਿੰਨ ਜਿਹੜੇ ਪਹਿਲੇ ਨੰਬਰ ਹੁੰਦੇ ਆ, ਉਹਨਾਂ ਨੂੰ ਕਿਵੇਂ ਆਉਣਾ। ਹੁੰਦੀਆਂ ਤੇ ਸਾਰੀਆਂ ਹੀ ਵਧੀਆ, ਪਰ ਪਹਿਲੇ ਤਿੰਨਾਂ ਨੂੰ ਜਿਹੜਾ ਉਹ ਵਿੱਚੋਂ ਕੱਢਣਾ ਬਹੁਤ ਹੀ ਸਖਤ ਇੱਕ ਜੱਜਮੈਂਟ ਹੁੰਦੀ ਆ। ਸੋ ਲਗਭਗ ਪੰਜ ਕੁ ਮਿੰਟ ਦੇ ਵਿੱਚ ਇਹ ਡਿਸੀਜਨ ਜਿਹੜਾ ਉਹ ਲਿਆ ਜਾਣਾ। ਇਸ ਤੋਂ ਬਾਅਦ ਜਿਹੜਾ ਮੁੱਖ ਮੁਕਾਬਲਾ ਆਪਣਾ ਹੋਣਾ, ਉਹ ਐਚ ਐਫ ਵੱਡੀਆਂ ਗਾਵਾਂ ਦਾ, ਜਿਹੜਾ ਕਿ ਮੁੱਖ ਆਪਣਾ ਮੇਲੇ ਦਾ ਇੱਕ ਸ਼ਾਨ ਵੀ ਹੋਇਆ ਕਰਦੀ ਆ ਤੇ ਇੱਕ ਦੁਨੀਆ ਨੂੰ ਦੱਸਣ ਵਾਸਤੇ ਕਿ ਅਸੀਂ ਵੀ ਅੱਜ ਇਸ ਮੁਕਾਮ ਤੇ ਪਹੁੰਚ ਗਏ ਆ, ਕਿਉਂਕਿ ਹਰ ਮੇਲੇ ਦੇ ਵਿੱਚ ਜਿਹੜੇ ਵੀ ਆਪਣੇ ਜੱਜ ਸਾਹਿਬਾਨ ਜਿਹੜੇ ਕਿ ਆਪਣੇ ਵਿਦੇਸ਼ਾਂ ਤੋਂ ਆਉਂਦੇ ਆ, ਉਹ ਇਹੀ ਗੱਲ ਨੂੰ ਬਾਰ-ਬਾਰ ਕਰਦੇ ਆ ਕਿ।